ਕਿਸੇ ਦੀ ਬਚਾਈਏ ਜਾਨ, ਆਓ ਕਰੀਏ ਖੂਨਦਾਨ। ਮੈਂ ਵੀ ਖੂਨਦਾਨ ਕੀਤਾ, ਇੱਕ ਹੈਂਡੀਕੈਪ ਹੋ ਕੇ ਮੈਂ ਖੂਨਦਾਨ ਕੀਤਾ। ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਹਾਨੂੰ ਵੀ ਸੱਦਾ ਹੈ ਜੀ ਖੂਨਦਾਨ ਕਰਨ ਲਈ। ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਵੱਲੋਂ ਚੌਥਾ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਜਾ ਰਿਹਾ ਹੈ, ਜੋ ਕਿ ਅਹਿਮਦਗੜ੍ਹ ਦੇ ਵਿੱਚ ਮੇਨ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਿੰਘ ਸਭਾ, ਰੇਲਵੇ ਰੋਡ, ਅਹਿਮਦਗੜ੍ਹ। ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਨੂੰ ਲਗਾਇਆ ਜਾ ਰਿਹਾ ਹੈ, ਜੋ ਕਿ ਸਮਾਂ ਰਹੇਗਾ ਸਵੇਰੇ ਨੌਂ ਤੋਂ ਲੈ ਕੇ ਪੰਜ ਵਜੇ ਤੱਕ। ਬਾਕੀ ਰਿੱਕੀ ਵੀਰ ਜੀ, ਰਿੱਕੀ ਭਈਆ ਤੁਹਾਡੇ ਨਾਲ ਗੱਲ ਕਰਨਗੇ ਕੀ ਕੀ ਵਿਸ਼ੇਸ਼ਤਾਵਾਂ ਨੇ। ਮੈਨੂੰ ਬਹੁਤ ਵਧੀਆ ਗੱਲ ਲੱਗਦੀ ਹੈ ਜੋ ਕਿ ਇਹ ਟੀਚਰ ਹੋ ਕੇ ਔਰ ਦੁਕਾਨਦਾਰ ਭਰਾ ਹੋ ਕੇ ਆਪਣਾ ਸਮਾਂ ਛੱਡ ਕੇ ਇਹ ਕੰਮ ਕਰ ਰਹੇ ਨੇ। ਇਸ ਤੋਂ ਵਧੀਆ ਕੋਈ ਦਾਨ ਨਹੀਂ ਹੈਗਾ। ਖੂਨਦਾਨ ਮਹਾ ਕਲਿਆਣ। ਲੋ ਜੀ, ਬਾਕੀ ਰਿੱਕੀ ਭਈਆ ਦੱਸਣਗੇ। ਹਾਂਜੀ ਭਈਆ।
ਮੈਂ ਬਹੁਤ ਧੰਨਵਾਦ ਧੰਨਵਾਦੀ ਹਾਂ ਸਾਡੇ ਵੱਡੇ ਵੀਰ ਜੀਆਂ ਦਾ, ਸਾਨੂੰ ਵੀਰ ਜੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਹੈ ਜੋ ਇਹ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ ਬਣਾਈ ਗਈ ਸੀ ਸਾਡੇ ਨੌਜਵਾਨਾਂ ਦੁਆਰਾ, ਔਰ ਉਦੋਂ ਤੋਂ ਅਸੀਂ ਹਰ ਮਹੀਨੇ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਮਹੀਨੇ ਦੇ ਅਖੀਰਲੇ ਐਤਵਾਰ ਨੂੰ ਮੁਫਤ ਮੈਡੀਕਲ ਕੈਂਪ ਲਾਉਂਦੇ ਹਾਂ, ਜਿਸ ਦੇ ਵਿੱਚ ਲੁਧਿਆਣੇ ਦੇ ਵੱਡੇ ਹਸਪਤਾਲਾਂ ਦੇ ਵਿੱਚੋਂ ਡਾਕਟਰ ਆਉਂਦੇ ਨੇ, ਮਰੀਜ਼ਾਂ ਦਾ ਚੈੱਕਅਪ ਕਰਦੇ ਨੇ ਔਰ ਸਾਡੀ ਸੰਸਥਾ ਵੱਲੋਂ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ ਨੇ, ਸ਼ੂਗਰ ਜਾਂਚ ਦੇ ਟੈਸਟ ਕੀਤੇ ਜਾਂਦੇ ਨੇ। ਸਾਨੂੰ ਰੋਟਰੀ ਕਲੱਬ ਨੇ ਇੱਕ ਵੀਲ ਚੇਅਰ ਪ੍ਰੋਵਾਈਡ ਕੀਤੀ ਹੋਈ ਹੈ। ਜਿਸ ਕਿਸੇ ਨੂੰ ਵੀ ਸਾਡੇ ਇਲਾਕੇ ਦੇ ਵਿੱਚ ਵੀਲ ਚੇਅਰ ਦੀ ਲੋੜ ਹੁੰਦੀ ਹੈ, ਅਸੀਂ ਕੁਝ ਦਿਨਾਂ ਲਈ ਯੂਜ਼ ਕਰਨ ਲਈ ਉਹ ਵੀ ਸਰਵਿਸ ਪ੍ਰੋਵਾਈਡ ਕਰਦੇ ਹਾਂ। ਤੇ ਇਸ ਤੋਂ ਬਿਨਾਂ ਅਸੀਂ ਹਰ ਸਾਲ ਪੰਦਰਾਂ ਅਗਸਤ ਨੂੰ ਭਗਤ ਪੂਰਨ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਵਾਉਂਦੇ ਹਾਂ। ਮਾਰਚ ਦੇ ਅ, ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਕੈਂਪ ਲੱਗਿਆ ਸੀ, ਉਹਦੇ 'ਚ ਚੁਹੱਤਰ ਖੂਨਦਾਨੀ ਭਰਾਵਾਂ ਨੇ, ਭੈਣਾਂ ਨੇ ਖੂਨਦਾਨ ਕੀਤਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਹਜ਼ਾਰ ਚਾਰ ਯੂਨਿਟ ਇਕੱਠੇ ਹੋਏ ਸੀ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪੰਦਰਾਂ ਸੌ ਪੱਚੀ ਯੂਨਿਟ ਇਕੱਠੇ ਹੋਏ ਸੀ। ਤੇ ਹੁਣ ਸਾਡੀ ਸਾਰੀ ਟੀਮ ਬਹੁਤ ਵੱਡੇ ਪੱਧਰ ਤੇ ਮਿਹਨਤ ਕਰ ਰਹੀ ਹੈ ਔਰ ਅਸੀਂ ਸਾਰੇ ਇਲਾਕਾ ਨਿਵਾਸੀਆਂ ਦੇ, ਖਾਸ ਕਰ ਪੂਰੇ ਹੀ ਪੰਜਾਬ ਦੇ ਭਰਾਵਾਂ ਦੇ, ਭੈਣਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਜਦੋਂ ਸਾਡੇ ਕੋਲ ਲਿਸਟਾਂ ਆਉਂਦੀਆਂ ਨੇ ਬਾਅਦ ਚ ਲੁਧਿਆਣਾ, ਖੰਨੇ ਤੋਂ ਵੀ ਲੋਕ ਸਾਨੂੰ ਉੱਥੇ ਖੂਨ ਦੇ ਕੇ ਜਾਂਦੇ ਨੇ। ਇਸ ਲਈ ਅਸੀਂ ਵੱਡੇ ਭਾਈ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਹਾਂ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਜੋ ਤੁਹਾਡੇ ਕੀਮਤੀ ਖੂਨ ਦੇ ਨਾਲ ਜ਼ਰੂਰਤਮੰਦ ਮਰੀਜ਼ਾਂ ਦੀਆਂ ਜ਼ਿੰਦਗੀਆਂ ਬਚ ਸਕਣ। ਔਰ ਤੁਹਾਨੂੰ ਇੱਕ ਭਰੋਸਾ ਦਿਲਾਉਂਦੇ ਹਾਂ, ਜਦੋਂ ਕਦੇ ਕਦੇ ਵੀ ਤੁਹਾਡੇ ਭੈਣ ਭਰਾਵਾਂ ਚੋਂ ਕਿਸੇ ਨੂੰ ਜਾਂ ਤੁਹਾਡੇ ਭਾਈਚਾਰੇ ਚੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਆ, ਤਾਂ ਸਾਡੀ ਸੰਸਥਾ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰੋ। ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਨਿਸ਼ੁਲਕ ਖੂਨ ਮੁਹੱਈਆ ਕਰਵਾਇਆ ਜਾਵੇਗਾ ਜੀ।
ਪੂਰੇ ਪੰਜਾਬ ਚੋਂ?
ਪੂਰੇ ਪੰਜਾਬ ਦੇ ਵਿੱਚ ਜੀ।
ਕੀ ਬਾਤ ਹੈ।
ਕਿਆ ਬਾਤ, ਬਹੁਤ ਵਧੀਆ ਜੀ, ਬਹੁਤ ਬਹੁਤ ਸ਼ਲਾਘਾਯੋਗ ਕੰਮ ਹੈ ਜੀ ਇਹ। ਤੁਸੀਂ ਪੂਰਾ ਸਹਿਯੋਗ ਦੇਣਾ ਭਈਆ ਨਾਲ, ਸਾਰੀ ਹੀ ਟੀਮ ਨਾਲ ਸਹਿਯੋਗ ਦੇਣਾ। ਸਾਰਾ ਅਹਿਮਦਗੜ੍ਹ ਇਹਨਾਂ ਦੇ ਨਾਲ ਹੈ, ਸਾਰਾ ਏਰੀਆ ਇਹਨਾਂ ਦੇ ਨਾਲ ਹੈ। ਔਰ ਜੋ ਵੀ ਮੇਰੀ ਵੀਡੀਓ ਨੂੰ ਸੁਣ ਰਹੇ ਨੇ, ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪ ਨਹੀਂ ਕਰਨਾ ਤਾਂ ਆਪਣੇ ਗਵਾਂਢੀਆਂ ਨੂੰ ਦੱਸੋ, ਕਿਸੇ ਨੂੰ ਵੀ ਕਹੋ, ਪਰ ਖੂਨਦਾਨ ਲਈ ਪਹੁੰਚੋ ਜ਼ਰੂਰ। ਜੈ ਮਾਤਾ ਦੀ ਜੀ।